ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਟਾਈਮ ਹੋ ਗਿਆ 4:30 ਦਾ ਤੇ ਆਪਾਂ ਰੱਖ ਲਈ ਕੱਦੂ ਦੀ ਸਬਜ਼ੀ। ਤੇ ਕੁਛ ਆਪਾਂ ਕੱਲ੍ਹ ਭਰਵੇਂ ਕਰੇਲੇ ਬਣਾਏ ਸੀਗੇ ਤੇ ਜਿਹਦਾ ਦਿਲ ਕੀਤਾ ਉਹ ਖਾ ਲੈਣਗੇ, ਨਾਲ ਆਪਾਂ ਕੱਦੂ ਦੀ ਸਬਜ਼ੀ ਦੁੱਧ ਵਾਲੀ ਬਣਾ ਲਈ ਗੀ। ਤੇ ਜੋਤ ਨਹੀਂ ਖਾਂਦਾ ਕਰੇਲਿਆਂ ਦੀ ਸਬਜ਼ੀ, ਖਾਂਦਾ ਹੀ ਨਹੀਂਗਾ।
ਮੰਮਾ। ਤੁਸੀਂ ਸਵੇਰ ਮੈਂ ਸਾਨੂੰ ਸਕੂਲ ਜਾਂਦੇ ਹੋਏ ਆਲੂਆਂ ਦੀ ਸਬਜ਼ੀ ਬਣਾਈ ਸੀਗੀ ਨਾ, ਉਹ ਮੈਂ ਆਪਦੀ ਰੱਖ ਲਈ ਸੀਗੀ, ਮੈਂ ਖਾਧੀ ਨਹੀਂ।
ਸਕੂਲ ਜਾਂਦੇ ਨੇ ਇਹਨਾਂ ਨੂੰ ਮੈਂ ਸੁੱਕੇ ਆਲੂਆਂ ਦੀ ਬਣਾਤੀ ਸੀਗੀ ਸਬਜ਼ੀ। ਠੀਕ ਹੈ। ਤੇ ਇੱਥੋਂ ਨਾ ਆਪਣੇ ਹੱਥ ਵਿੱਚ ਕੀੜੀਆਂ ਨਿਕਲਣਗੀਆਂ ਪੂਰੀਆਂ, ਮੈਂ ਇਹਦੇ ਵਿੱਚ ਹਲਦੀ ਪਾਤੀ ਜੀ।
ਮੈਂ ਹੱਥ ਨੇ ਉਹਨੇ ਖਾਊਂਗੀ।
ਦੇਖੋ ਅੱਜ ਨਿਕਲਣਗੀਆਂ ਕਿ ਨਾ।
ਵਧੀਆ ਮੰਮਾ, ਨਾ ਕੀੜੀਆਂ ਨਹੀਂ ਆਉਂਦੀਆਂ ਹਲਦੀ ਨਾਲ।
ਤੇ ਆਪਣੇ ਜੀ ਨਾ ਆਪਣੇ ਉੱਥੇ ਪਿੰਡ ਸ਼ਨੀਵਾਲ ਕਲਾਂ ਤੇ ਆਪਣੀ ਨਾ ਉੱਥੇ ਕੋਠੀ ਦੇ ਜਿਹੜੇ ਮਤਲਬ ਕਿ ਕਮਰਿਆਂ ਦੇ ਗੇਟ ਹੈਗੇ, ਉਹਨਾਂ ਨੂੰ ਸਿਉਂਕ ਜਾਂ ਬਾਹਲੀ ਜ਼ਿਆਦਾ ਲੱਗਦੀ ਹੈ। ਜੇ ਕੋਈ ਦਵਾਈ ਜਾਂ ਕੁਛ ਵੀ ਹੈ, ਤੁਸੀਂ ਕਿਸੇ ਨੂੰ ਵੀ ਇਹਦੇ ਬਾਰੇ ਪਤਾ, ਕਮੈਂਟ ਵਿੱਚ ਜ਼ਰੂਰ ਦੱਸੋ ਵੀ ਸਿਉਂਕ ਕਾਹਦੇ ਨਾਲ ਹਟਦੀ ਹੈ।
ਇਹਦਾ ਇਲਾਜ ਜ਼ਰੂਰ ਦੱਸਿਓ ਜੀ ਕਮੈਂਟਾਂ 'ਚ ਵੀ ਸਿਉਂਕ ਵੀ ਕਿਵੇਂ ਹਟਦੀ ਆ।
ਹਾਂਜੀ, ਬਹੁਤ ਜ਼ਿਆਦਾ ਸਿਉਂਕ ਹੁੰਦੀ ਹੈਗੀ। ਬਥੇਰੀ ਕੋਸ਼ਿਸ਼ ਕੋਸ਼ਿਸ਼ ਉੱਪਰ ਮਿੱਟੀ ਦਾ ਤੇਲ ਲਾ ਦਿੰਦੇ ਆ।
ਗੇਟ ਤੇ ਮੰਮਾ?
ਹਾਂ, ਸਿਉਂਕ ਤਾਹਾਂ ਤਾਹਾਂ ਨੂੰ ਹੀ ਜਾਈ ਜਾਂਦੀ ਹੈਗੀ ਫਿਰ, ਕਿਉਂਕਿ ਲੱਕੜ ਖਾਣ ਦਾ ਵੀ ਡਰ ਰਹਿੰਦਾ ਹੈਗਾ ਜੀ।
ਤੇ ਆਪਣੇ ਉੱਥੇ ਜੀ ਨਾਨਕੀ ਨਾ ਲੱਕੜ ਦੇ ਗੇਟ ਨੇਗੇ।
ਤੇ ਜੋਧ ਉਹਦਾ ਡੈਡੀ ਉਧਰੋਂ ਕਰੀ ਜਾਂਦਾ ਟੋਆ ਤਿਆਰ ਤੇ ਗਰਮੀ ਬਹੁਤ ਜ਼ਿਆਦਾ ਹੈਗੀ ਜੀ। ਤੇ ਮੰਮੀ ਵੀ ਨਵਾਉਂਦੀ ਹੈ ਮੈਂ ਤਾਂ, ਵੈਸੇ ਤਾਂ ਮੈਂ ਵੀ ਨਵਾਈ ਸੀਗੀ ਤੇ ਹੁਣ ਦੁਬਾਰੇ ਫੇਰ ਨਵਾਉਂਦੀ ਹੈਗੀ। ਗਰਮੀ ਬਾਹਲੀ ਹੈਗੀ, ਜਦੋਂ ਆਪ ਨੂੰ ਲੱਗਦੀ ਪਸ਼ੂ ਨੂੰ ਵੀ ਲੱਗਦੀ ਹੈਗੀ। ਤੇ ਮਾਸੀ ਕੇ ਮੇਰੀ ਫਿਰ ਪਰਸੋਂ ਨੂੰ ਬੰਨਣਗੇ ਨਿੰਮ ਜੀ, ਮਾਸੀ ਮੇਰੀਆਂ ਇੱਥੇ ਦੋ ਹੈਗੀਆਂ। ਤੇ ਜੇ ਟਾਈਮ ਲੱਗਿਆ ਤਾਂ ਆਪਾਂ ਬਲੌਗ ਬਣਾਵਾਂਗੇ ਜ਼ਰੂਰ। ਤੇ ਆਪਾਂ ਮਿਲਦੇ ਹਾਂ।
ਮੈਂ ਵੀ ਛੁੱਟੀ ਮਾਰੂ ਮੰਮਾ ਜੀ। ਹਾਂਜੀ, ਮੈਂ ਵੀ ਛੁੱਟੀ ਮਾਰੂ।
ਦੇਖ ਲਈ ਪੁੱਤ ਕੀ ਦੇਣਾ ਪਰਸੋਂ, ਅੱਜ ਕੀ ਵਾਰ ਹੈ?
ਦੇਖੂੰਗੀ।
ਸ਼ੁੱਕਰਵਾਰ, ਸ਼ਨੀਵਾਰ ਨੂੰ, ਸ਼ੁੱਕਰਵਾਰ ਹੈ।
ਫਰਾਈਡੇ ਪਰਸੋਂ ਨੂੰ ਮੰਨਣਗੇ।
ਕੱਲ ਨੂੰ ਮੰਨਣਾ, ਪਤਾ ਨਹੀਂ ਪਰਸੋਂ ਨੂੰ, ਸਮਝ ਨਹੀਂ ਲੱਗੀ ਮੈਨੂੰ।
ਬਾਹਰ ਆ ਮੰਮਾ, ਬਾਹਰ ਆ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਪ੍ਰੋਫੈਸਰ ਸਿੰਘ ਰਾਜ Kheti Punjab Di ਆਏਗਾ। ਜੋ ਟਾਈਮ ਹੈ ਸ਼ਾਮ ਦੇ ਵੱਜ ਚੁੱਕੇ ਨੇ 5। ਤੇ ਅੱਜ ਸਵੇਰ ਦੇ ਪਹਿਲਾਂ ਕਰ ਰਹੇ ਸੀ ਟੋਆ ਲੋਟ ਤੇ ਐਮਰਜੈਂਸੀ ਜਾਣਾ ਪੈ ਗਿਆ ਧਨੌਲੇ, ਤੇ ਨਾਟਕ ਵਿੱਚ ਖੁੱਲ੍ਹ ਪਿਆ ਸੀ ਅੱਜ ਦਾ ਬਲੌਗ ਕਰਕੇ ਵੀ ਮਸਾਂ ਥੱਲੇ ਬੋਰਡ ਵੱਢੋ ਤੇ ਵੱਡੇ ਅਫਸਰਾਂ ਦੀ ਮੀਟਿੰਗ ਸੀਗੀ ਵੱਡੇ ਅਫਸਰਾਂ ਨਾਲ। ਥੋੜ੍ਹਾ ਜਿਹਾ ਨਾਟਕ ਦਾ ਵੀ ਉੱਥੇ ਵੀ ਵੀਡੀਓ ਬਣਾ ਕੇ ਲਿਆਏ, ਉਹ ਵੀ ਦਿਖਾਵਾਂਗੇ। ਤੇ ਆਪਾਂ ਕਰ ਰਹੇ ਹਾਂ ਟੋਆ ਜੀ ਕਿੱਟ ਤਿਆਰ। ਪੰਜ ਚਾਰ ਦਿਨਾਂ ਦਾ ਖਾਲੀ ਬਣਾ ਰਹੇ ਹਾਂ। ਬਣੇ ਰਹੋ ਬਲੌਗ ਨਾਲ, ਬਹੁਤ ਵਧੀਆ ਬਲੌਗ ਬਣੂ, ਐਂਡ ਤੱਕ ਦੇਖੋ ਜ਼ਰੂਰ। ਮਿਲਦੇ ਹਾਂ ਜੀ।
ਬਸ ਰਹਿਣ ਦੇ।
ਔਰ ਇਹ ਦੇਖੋ, ਤੂੰ ਵੀ ਤਾਂ ਦਾਤੀ ਲੈ ਗਿਆ ਕਾ ਕਾਕੇ ਨੇ ਵੱਢ ਆ ਰੋੜੇ ਮੈਂ ਜੋਤ ਤੋਂ ਚਕਾਉਣਾ। ਆ ਲੋਹਾ ਚੱਕ ਕੇ, ਲੋਹਾ ਚੱਕ ਕੇ ਪਹਿਲਾਂ ਇਹਨੂੰ ਕਰ ਲੋ ਵਿੱਚ ਮੈਨੂੰ ਮਾਰੋ ਤੁਸੀਂ। ਉਹਨੇ ਲਵੋ ਤਾਂ ਲੱਕੜਾਂ ਵੀ।
ਵੀ ਸੀਗੇ ਜੀ ਬਾਹਰਲੇ ਘਰੇ। ਇੱਧਰ ਆਪਣੀਆਂ ਖੜੀਆਂ ਮੱਝਾਂ ਤੇ ਗਾਂ ਵੀ ਖੜੀ ਹੈ ਜੀ ਆਪਣੀ ਬੈੜੀ, ਤੇ ਕੱਟੀਆਂ ਖੜੀਆਂ ਨੇ ਆਪਣੀਆਂ ਬੱਸੀਆਂ। ਤੇ ਬਣੇ ਰਹੋ ਬਲੌਗ ਨਾਲ ਜੀ, ਤੇ ਤੁਹਾਨੂੰ ਉਧਰੋਂ ਵੀ ਦਿਖਾਵਾਂਗੇ। ਚੱਲਦੇ ਆਂ ਘਰੇ, ਕਰਦੇ ਆਂ ਗੱਲਾਂ ਬਾਤਾਂ। ਠੀਕ ਹੈ ਜੀ, ਬਣੇ ਰਹੋ ਬਲੌਗ ਨਾਲ। ਤੇ ਆਪਾਂ ਇੱਧਰ ਮੱਝਾਂ ਨੂੰ ਪੱਖਾ ਲਾਇਆ ਹੋਇਆ ਹੈਗਾ ਤਾਂ ਕਿ ਗਰਮੀ ਨਾ ਲੱਗੇ ਇਹਨਾਂ ਨੂੰ ਵੀ। ਆਹ ਪੱਖਾ ਆਪਣਾ ਚੱਲਦਾ ਨਹੀਂਗਾ, ਆਹ ਵਾਲਾ। ਆਹ ਦੋਨੇ ਚੱਲੀ ਜਾਂਦੇ ਨੇਗੇ। ਬੀਬੀ ਨੇ ਨਮਾ ਕੇ ਮੱਝਾਂ ਪਾਣੀ ਪਿਆਉਣ ਲੱਗ ਰਹੀ ਹੈ ਬੀਬੀ ਵੀ।
ਹੋਰ ਪਾਣੀ ਪਿਆ ਦਈਏ। ਮੈਂ ਕਿਹਾ ਲਾਈਟ ਭੱਜ ਗਈ, ਨੀਲੀ ਰਾਵੀ ਨਮਾਉਣੀ ਸੀ।
ਆਪਣੀ ਗਾਈ ਨਮਾਤੀ ਜੀ ਤੇ ਮੱਝ ਨਮਾਤੀ, ਲੀਲੀ ਰਾਵੀ ਰਹਿ ਗਈ ਵਿਚਾਰੀ। ਇਹਨੂੰ ਬੀਬੀ ਆਹ ਖੇਲ ਦੇ ਪਾਣੀ ਨਾਲ ਨਮਾ ਦੀ।
ਹੋਰ ਖੇਲ ਵਾਲੇ ਪਾਣੀ ਨਾਲ ਨਮਾਉਣ ਸੂਣ ਵਾਲੀ ਆ।
ਗਰਮੀ ਵਾਲੀ ਹੈ।
ਤੇ ਤੜਕੇ ਗਰਮੀ ਵਾਲੀ ਆ। ਬਹੁਤੀ ਗਰਮੀ ਆ।
ਬੱਸੀਆਂ ਕੱਟੀਆਂ ਤੇ ਆਪਣੀ ਬੱਸੀ ਵੀ ਬੈਠੀ ਹੈ ਜੀ, ਕੱਟਾ ਵੀ ਬੈਠਾ ਹੈਗਾ ਸ਼ਾਂਤੀ ਨਾਲ। ਲਾਈਟ ਭੱਜ ਗਈ, ਨਹੀਂ ਪੱਖਾ ਚੱਲੀ ਜਾਂਦਾ ਹੁੰਦਾ ਗਾ। ਲਾਈਟ ਭੱਜ ਗਈ। ਤੇ ਆਪਣੀ ਗਾਂ ਆਇਆ ਹੋਇਆ ਲੀਲੀ ਰਾਵੀ ਦੇ।
ਇਹਨੂੰ ਨਮਾਵਾਂਗੇ, ਇੱਥੇ ਖੜੀ ਨੂੰ ਨਮਾ ਦੂੰ ਰਗੜ ਕੇ।
ਆ ਇਹ ਵੀ ਨਹਾ ਲਈ, ਉਹ ਵੀ ਨਹਾ ਲਈ, ਆਪਣੀ ਲੀਲੀ ਰਾਵੀ ਰਹਿ ਗਈ ਨਹਾਉਣ ਵਾਲੀ। ਲੀਲੀ ਰਾਵੀ।
ਠੰਡੀ ਹੋ ਜੂਗੀ ਵਿਚਾਰੀ ਹਨਾ, ਗਰਮੀ ਵਾਲੀ ਆ।
ਸਬਜ਼ੀ ਬਣਾਈ ਆ।
ਅੱਜ ਫੇਰ ਬਣਾਇਆ ਕੱਦੂ ਬੇਟਾ।
ਹਾਏ ਮੰਮਾ, ਕੱਦੂ। ਚਲੋ ਮੈਂ ਤਾਂ
ਕਰੇਲਿਆਂ ਦੀ ਵੀ ਪਈ ਹੈ, ਭਰਮੇ ਕਰੇਲੇ ਉਹ ਖਾ ਲਓ।
ਤਾਂ ਕੱਦੂ ਖਾਊਂਗੀ।
ਕੱਦੂ ਵਧੀਆ ਤਲੇ ਫਲੇ ਚੀਜ਼ਾਂ ਵੀ ਖਾਣੀਆਂ ਚਾਹੀਦੀਆਂ।
ਕੱਦੂ ਵਧੀਆ ਲੱਗਦਾ ਹੈਗਾ ਦੁੱਧ ਵਾਲਾ।
ਕੱਦੂ ਮੰਮਾ ਨੂੰ ਦੁੱਧ ਵਾਲਾ ਬਣਾਉਂਗੇ ਕਿ ਸੁੱਕਾ?
ਪਰਸੋਂ ਨੂੰ ਬੰਨਣਗੇ ਮਾਸੀ ਕੇ ਨਿੰਮ।
ਨਿੰਮ ਨਾਨੀ ਕੇ?
ਨਾਨੀ ਕੇ।
ਅੱਛਾ ਜੀ। ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਟਾਈਮ ਹੋ ਗਿਆ ਹੈਗਾ ਜੀ ਤੇ 5:15 ਹੋ ਗਏ ਨੇਗੇ ਤੇ ਗਰਮੀ ਬਹੁਤ ਜ਼ਿਆਦਾ, ਤੁਹਾਨੂੰ ਪਤਾ ਹੀ ਆ, ਸਕੂਲ ਜਾਣਾ ਪੈਂਦਾ ਹੈਗਾ ਹੁਣ। ਤੇ ਸਾਡੇ ਉੱਥੇ ਸਕੂਲ ਕੂਲਰ ਲੱਗਿਆ ਵਾ, ਉਹਦੀ ਨਾ ਹਵਾ ਘੱਟ ਆਉਂਦੀ ਹੈ ਸਾਨੂੰ, ਸਾਨੂੰ ਆਉਂਦੀ ਨਹੀਂ ਹਵਾ, ਕਿਉਂਕਿ ਜਿਵੇਂ ਕੂਲਰ ਤਾਂ ਹੈਗਾ ਗਾ, ਉਹ ਰਬੜ ਦਾ ਹੈਗਾ ਤੇ ਸਾਡੇ ਤਿੰਨ ਰੋਅ ਨੇ, ਹਵਾ ਨਹੀਂ ਆਉਂਦੀ। ਪਹਿਲੇ ਰੋਅ ਨੂੰ ਦੋ ਜਾਣਿਆਂ ਨੂੰ, ਮੂਹਰਲੇ ਬੈਠੇ ਨੂੰ ਹੀ ਆਉਂਦੀ ਹੈਗੀ। ਤੇ ਚਲੋ ਕੋਈ ਨਹੀਂ, ਸਾਡੇ ਸਕੂਲ ਵਾਲੇ ਐ ਨਹੀਂ ਪਤਾ ਜੀ ਏਸੀ ਲਵਾ ਲੈਣ। ਤੇ ਊਂ ਤਾਂ ਜੀ ਗਰਮੀ ਬਹੁਤ ਜ਼ਿਆਦਾ ਹੈਗੀ, ਪਰ ਹਵਾ ਆਉਂਦੀ ਹੈ ਥੋੜ੍ਹੀ ਮੋਟੀ ਹੈ ਨਾ ਉੱਧਰੋਂ, ਕਿਉਂਕਿ ਖੇਤਾਂ 'ਚ ਹੈਗਾ ਨਾ ਸਕੂਲ, ਤਾਂ ਕਰਕੇ ਹਵਾ ਆਉਂਦੀ ਹੈਗੀ। ਤੇ ਇੱਧਰ ਗੁੰਨ ਰਹੀ ਹੈ ਜੀ ਮੰਮਾ ਆਟਾ। ਤੇ ਜੀ ਸਾਡਾ ਵਾਈਫਾਈ ਖੜ੍ਹ ਗਿਆ ਸੀਗਾ, ਅੱਜ ਚੱਲਿਆ ਗਾ। ਦੋ ਦਿਨਾਂ ਤੋਂ ਖੜਿਆ ਸੀਗਾ ਵਾਈਫਾਈ, ਦੋ ਦਿਨਾਂ ਤੋਂ ਖੜ੍ਹਾ ਸੀਗਾ ਤੇ ਅੱਜ ਚੱਲਿਆ ਗਾ। ਤੇ ਚਲੋ ਊਂ ਹਨਾ ਸਾਨੂੰ ਤਾਂ ਬਾਹਲੀ ਲੋੜ ਨਹੀਂ ਹੁੰਦੀ ਨੈੱਟ ਦੀ, ਪਰ ਹਨਾ ਜਦੋਂ ਵੀਡੀਓ ਬਣਾਉਣੀ ਹੁੰਦੀ ਹੈਗੀ, ਜਦੋਂ ਅਪਲੋਡ ਕਰਨੀ ਪੈਂਦੀ, ਉਦੋਂ ਨੈੱਟ ਨਹੀਂ ਹੁੰਦਾ ਹੈਗਾ ਜੀ। ਤੇ ਤਾਂ ਕਰਕੇ ਵਾਈਫਾਈ ਅਸੀਂ ਤਾਂ ਹੀ ਲਵਾਇਆ ਸੀਗਾ ਵੀਡੀਓ ਕਰਕੇ। ਤੇ ਚਲੋ ਹੁਣ ਵਾਈਫਾਈ ਵੀ ਸਾਡਾ ਚੱਲ ਪਿਆ ਤੇ ਵੀਡੀਓ ਵੀ। ਸੁਨੇਹਾ ਮੇਰਾ ਤੇ ਜੋਤ ਦਾ ਮੰਮੀ ਨੇ ਧੋਤਾ ਟੀਫਨ। ਟੀਫਨ ਧੋ ਕੇ ਮੰਮਾ ਇੱਥੇ ਰੱਖ ਦਿੰਦੀ ਆ, ਸੁੱਕ ਜਾਂਦੇ ਆ ਜੀ, ਫਿਰ ਸਮੈਲ ਜਿਹੀ ਨਹੀਂ ਆਉਂਦੀ ਹੈਗੀ ਟਿਫਨ 'ਚ। ਆ ਵੀ ਜੀ ਟਿਫਨ ਦਾ ਧੋ ਕੇ ਰੱਖਤਾ, ਇਹ ਮੰਮਾ ਰੋਜ਼ ਹੀ ਧੋ ਦਿੰਦੀ ਹੁੰਦੀ ਹੈਗੀ। ਇੱਧਰ ਜੀ ਪਏ ਆਪਣੇ ਗਮਲੇ ਤੇ ਇਹ ਤੇ ਨਾ ਕੰਡੇ ਬਾਹਲੇ ਲੱਗ ਗਏ ਸੀਗੇ। ਸਾਡੀ ਆਂਟੀ ਦੇ ਦੋ ਵੱਜੇ ਸੀ ਅੱਖ ਕੋਲੇ, ਜਮਾ ਅੱਖ ਦੇ ਵਿੱਚ ਵੱਜਣਾ ਸੀਗਾ। ਆਂਟੀ ਨੇ ਕੱਟ ਤੇ, ਕਹਿੰਦੇ ਫਿਰ ਵਧੀਆ ਹੋ ਜਾਣਗੇ। ਤੇ ਮੇਰੀ ਸਾਈਕਲ ਹੀ ਹੋ ਗਈ ਫੇਰ ਖਰਾਬ। ਇਹ ਜੀ ਜਿੱਦਣ ਇਹ ਹਨਾ ਸਾਈਕਲ ਹੀ ਲਿਆਂਦੀ ਸੀਗੀ ਸਮਰਾ ਕੇ, ਉਦਣ ਹੀ ਇਹ ਐਵੇਂ ਟਾਇਰ ਜਿਹਾ ਜਿਹੜਾ ਹੈਗਾ ਜੀ ਐ ਹੋ ਗਿਆ, ਫਟ ਗਿਆ ਟਾਇਰ, ਹੁਣ ਨਵਾਂ ਪਊਗਾ। ਚਲੋ ਜੀ ਦੇਖਦੇ ਹਾਂ, ਐ ਨਹੀਂ ਪਤਾ ਟਿਊਬ ਬਦਲੀ ਜਾਵੇ ਇਹਦੀ। ਤੇ ਇਹ ਤਾਂ ਆਪਾਂ ਸੈੱਟ ਕਰਵਾ ਲਿਆ ਸੀ ਟਾਇਰ, ਬਸ ਹੁਣ ਇਹ ਵੀ ਨਵਾਂ ਪਵਾਵਾਂਗੇ। ਪਹਿਲਾਂ ਉਹ ਨਵਾਂ ਪਵਾ ਲਿਆ ਸੀਗਾ ਜੀ।
ਗਰਮੀ ਦਾ ਦੌਰ ਦੇਖੋ ਕਿਹੋ ਜਿਹਾ, ਬਹੁਤ ਜ਼ਿਆਦਾ ਗਰਮੀ ਪੈਂਦੀ ਆ ਪੁੱਤ, ਜਿੰਨੀ ਕਹਿ ਦੋ ਉਨੀ ਜ਼ਿਆਦਾ। ਅੱਜ ਤਾਂ ਸਵੇਰ ਦਾ ਬੁਰਾ ਹਾਲ ਹੈ, ਮੈਂ ਤਾਂ ਪਸੀਨੋ ਪਸੀਨ ਹੋਈ ਪਈ ਆ, ਮੁੜਕਾ ਸੁੱਕਿਆ ਨਹੀਂ। ਅਮਨ ਵੀ ਵਿਚਾਰੀ ਕੀ ਕਰੇ ਇੰਨੀ ਗਰਮੀ 'ਚ, ਘਰ ਦਾ ਕੰਮ ਕਿਸੇ ਟਾਈਮ ਨਹੀਂ ਮੁੱਕਦਾ, ਨਹੀਂ ਮੁੱਕਦਾ ਕੰਮ ਮੁਕਾਇਆ। ਜਿਹਨੇ ਕਰਨਾ ਉਹਦੇ ਭਾਰੀ ਤਾਂ ਜਮੇ ਕੰਮ ਨਹੀਂ, ਜਿਹਨੇ ਕੰਮ ਕਰਨਾ ਹੈ ਉਹਦੇ ਕੰਮ ਨਹੀਂ ਮੁੱਕਦਾ। ਜ਼ਿੰਦਗੀ ਖਤਮ ਹੋ ਜੂ ਬੰਦੇ ਦੇ, ਧੰਦੇ ਨਹੀਂ ਮੁੱਕਦੇ।
ਤੇ ਪਰਮਾਤਮਾ ਨੂੰ ਇੰਨਾ ਕੁ ਚਾਹੀਦਾ ਹੈ ਵੀ ਜਾਂ ਤਾਂ ਜਮਾਂ ਹਨੇਰੀਆਂ ਫਾਤੇ ਛੱਡ ਦਿੰਦਾ, ਮਾੜੀ ਮਾੜੀ ਹਵਾ ਤਾਂ ਛੱਡੀ ਜਾਵੇ। ਸਵੇਰ ਤੋਂ ਲਾ ਕੇ ਅੱਜ ਇੰਨੀ ਗਰਮੀ ਹੈ, ਲੱਗਦਾ ਵੀ ਹੁਣ ਭਾਵੇਂ ਮਾੜੀ ਮੋਟੀ ਠੰਡ ਪਵੇ, ਹਨਾ, ਹੁਣ ਭਾਵੇਂ ਮਾੜੀ ਮੋਟੀ ਠੰਡ ਪਵੇ। ਤਾਪਮਾਨ ਅੱਜ ਬਹੁਤ ਜ਼ਿਆਦਾ ਗਰਮ ਹੈ।
ਤੇ ਗਰਮੀ ਵਾਲੀ ਹੈ, ਤਾਂ ਕਰਕੇ ਆਪਾਂ ਮੱਝਾਂ ਨੂੰ ਲਾ ਦਿੱਤਾ ਕੂਲਰ, ਆਪਾਂ ਨੂੰ ਚੱਕਵਾਂ ਪੱਖਾ।
ਹਾਂ, ਮੱਝਾਂ ਦਾ ਨਮਾ ਤੇ ਫਿਰ ਤੜਕੇ ਟੋਬੇ ਚ ਵਾੜਤੀਆਂ, ਫੇਰ ਨਮਾਤੀਆਂ, ਇਹਨਾਂ ਦੇ ਧੰਦੇ ਹੀ ਲੱਗੇ ਰਹਿੰਦੇ ਆ। ਕਿ ਤੁਹਾਨੂੰ ਪਤਾ ਹੀ ਆਪਣੀ ਲੀਲੀ ਰਾਵੀ ਵੀ ਸੂਣ ਵਾਲੀ ਹੈ, ਆਪਦੇ ਵਰਗਾ ਹੀ ਆਪਾਂ ਤਾਂ ਕਦੇ ਕੁਛ ਲੈ ਲਿਆ, ਕਦੇ ਕੁਛ ਲੈ ਲਿਆ। ਗਰਮੀ ਤੋਂ ਇਹਨਾਂ ਦਾ ਬਚਾਅ ਆਪਾਂ ਕਰਨਾ। ਇਹ ਵਿਚਾਰੇ ਪਸ਼ੂ ਨੇ, 2 ਘੰਟੇ ਇਹ ਉੱਧਰ ਬਿਠਾਈਆਂ ਤੇ ਟੋਬੇ 'ਚ, ਫਿਰ ਦੁਪਹਿਰੇ ਦੁਪਹਿਰੇ ਬਾਹਰੇ ਕੱਢੀਆਂ ਵੀ ਦਮ ਆਜੂ ਇਹਨਾਂ ਨੂੰ ਬਹਿ ਕੇ, ਫਿਰ ਹੁਣ ਕੱਖ ਖਾ ਲਏ, ਫੇਰ ਨਮਾ ਲਈਆਂ। ਤੇ ਮੈਂ ਤਾਂ ਡੋਕਾ ਚੋਂਗੀ ਹੁਣ। ਨੀਤੂ ਕਹਿੰਦੀ ਬੀਬੀ ਥੋੜਾ ਜਿਹਾ ਸਮਾਂ ਵੀਡੀਓ 'ਚ ਆ ਜਾ। ਚਲੋ ਆਪਾਂ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਹਾਂ ਪੁੱਤ। ਧੰਨਵਾਦ ਸਾਰੇ ਵੀਡੀਓ ਦੇਖਣ ਵਾਲਿਆਂ ਦਾ, ਜਿਹੜੇ ਮੇਰੇ ਰਿਸ਼ਤੇਦਾਰ ਕੈਨੇਡਾ ਅਮਰੀਕਾ ਵਾਲੇ ਦੇਖਦੇ ਨੇ। ਬਹੁਤ ਬਹੁਤ ਸ਼ੁਕਰੀਆ ਪੁੱਤ ਤੁਹਾਡਾ, ਜਿਹੜਾ ਸਾਨੂੰ ਇੰਨਾ ਪਿਆਰ ਦਿੰਦੇ ਹੋ ਤੇ ਸਾਨੂੰ ਇੰਨਾ ਹੰਗਾਰਾ ਦਿੰਦੇ ਹੋ। ਤੁਹਾਡਾ ਸਦਕਾ ਅਸੀਂ ਕੰਮ ਚੱਲਦਾ ਸਾਡਾ, ਤੁਹਾਡੇ ਨਾਲ ਸਾਡੀ ਵੀਡੀਓ ਚੱਲਦੀ ਹੈ। ਸੋਹਣੇ ਸੋਹਣੇ ਕਮੈਂਟ, ਸ਼ੇਅਰ ਵੀਡੀਓ ਨੂੰ ਜ਼ਰੂਰ ਕਰਿਆ ਕਰੋ। ਜਿੰਨੇ ਮੇਰੇ ਰਿਸ਼ਤੇਦਾਰ ਦੇਖਦੇ ਨੇ, ਭੈਣ ਭਾਈ ਦੇਖਦੇ ਨੇ, ਸਭ ਦਾ ਬਹੁਤ ਜ਼ਿਆਦਾ ਦਿਲੋਂ ਧੰਨਵਾਦ ਹੈ ਪੁੱਤ। ਤੇ ਗਰਮੀ ਦਾ ਦੌਰ ਆ ਜਿਹੜਾ, ਇਹ ਬਹੁਤ ਜ਼ਿਆਦਾ ਹੈ, ਝੱਲਿਆ ਨਹੀਂ ਜਾਂਦਾ। ਪਤਾ ਨਹੀਂ ਤਾਂ ਹੁਣ ਜਾਨ ਘੱਟ ਹੈ ਭਾਈ, ਪਤਾ ਨਹੀਂ ਦਵਾਈ ਬੂਟੀ ਖਾਂਦੇ ਹਾਂ, ਬਹੁਤ ਜ਼ਿਆਦਾ ਪਸੀਨੋ ਪਸੀਨੇ ਹੋਏ ਰਹਿੰਦੇ ਆ ਸਾਰਾ ਦਿਨ ਮੁੜਕੋ ਮੁੜਕੀ। ਤੇ ਤੁਹਾਨੂੰ ਪਤਾ ਹੀ ਆ ਵੀ ਧੰਦਿਆਂ ਬਿਨਾਂ ਵੀ ਆਪਾਂ ਨੂੰ ਸਰਦਾ ਨਹੀਂ, ਹਨਾ। ਜਿਹੇ ਜਿਹੇ ਜੋਗੇ ਆਪਾਂ ਉਹੋ ਜਿਹਾ ਸਹਾਰਾ ਲਾਉਣਾ ਕੰਮਾਂ ਦਾ, ਲਾਉਣਾ ਚਾਹੀਦਾ ਵੀ ਹੈ। ਜਿੰਨੇ ਜੋਗੇ ਆਪਾਂ ਨੂੰ ਸਹਾਰਾ ਜ਼ਰੂਰ ਲਾਉਣਾ ਚਾਹੀਦਾ ਪੁੱਤ। ਤੇ ਕੰਮ ਨਾਲ ਬੰਦੇ ਦੀ ਜ਼ਿੰਦਗੀ ਵੱਧਦੀ ਆ, ਘਟਦੀ ਨਹੀਂ। ਕੰਮ ਆਪਾਂ ਜ਼ੋਰ ਲਾ ਲਾ ਕੇ ਕਰੀਏ ਤਾਂ ਸਰੀਰ ਬਣਿਆ ਰਹਿੰਦਾ, ਹਨਾ। ਜੇ ਆਪਾਂ ਮੰਜੇ 'ਚ ਪੈ ਜਾਂਗੇ, ਉਦੋਂ ਜ਼ਿਆਦਾ ਆਪਣੇ ਹੱਡ ਪੈਰ ਦੁਖਣਗੇ, ਥਕਾਵਟ ਬਣੂਗੀ। ਕੰਮ 'ਚ ਨਾ ਬੰਦੇ ਦਾ ਜੀ ਲੱਗਦਾ, ਕੰਮ 'ਚ ਬੰਦੇ ਦਾ ਨਾ ਜੀ ਲੱਗਦਾ ਪੁੱਤ, ਤੇ ਨਾ ਸਰੀਰ ਬਣਿਆ ਰਹਿੰਦਾ। ਮੈਂ ਤਾਂ ਇਹੀ ਸਾਰੀਆਂ ਭੈਣਾਂ ਨੂੰ ਵੀ ਕਹੂੰਗੀ ਮੇਰੇ ਵਰਗੀਆਂ ਨੂੰ ਵੀ ਕਰਿਆ ਕਰੋ ਕੰਮ। ਮੈਂ ਤਾਂ ਧੀ ਪੁੱਤ ਨੂੰ ਚੰਗਾ ਲੱਗਦਾ, ਨਾਲੇ ਆਪਦੀ ਸਿਹਤ ਲਈ ਜ਼ਰੂਰੀ ਹੈ, ਤੇ ਨਾਲੇ ਬੰਦਾ ਮੂੰਹ ਮੱਥੇ ਲੱਗਦਾ। ਤੇ ਕੰਮ ਬੰਦੇ ਖਾਤਰ ਬਹੁਤ ਜ਼ਰੂਰੀ ਹੈ, ਬਹੁਤ ਵਧੀਆ ਹੈ, ਸਰੀਰ ਰਹਿੰਦਾ ਬੰਦੇ ਦਾ ਕੰਮ ਕਰਕੇ। ਕੰਮ ਕਰਨੇ ਚਾਹੀਦੇ ਨੇ ਜਿਹੇ ਜਿਹੇ ਜੋਗਾ ਬੰਦਾ, ਜਾਨ ਨਹੀਂ ਲੁਕਾਉਣੀ ਚਾਹੀਦੀ। ਮੈਂ ਤਾਂ ਜਾਨ ਲੁਕਾਉਂਦੀ ਨਹੀਂ ਪੁੱਤ, ਮੇਰਾ ਸਾਰਿਆਂ ਨੂੰ ਤੁਹਾਨੂੰ ਵੀ ਪਤਾ ਹੀ ਹੈ।
ਅਸੀਂ ਵੀ ਨਹੀਂ ਲੁਕਾਉਂਦੇ ਜੀ ਜਾਨ ਤਾਂ, ਪੂਰਾ ਕੰਮ ਕਰਦੇ ਹਾਂ ਸਾਰਾ ਦਿਨ।
ਤੇ
ਤੇ ਨਾ ਸਕੂਲੋਂ ਇੰਨੀ ਗਰਮੀ ਹੁੰਦੀ ਆ, ਫਿਰ ਘਰੇ ਆ ਕੇ ਏਸੀ 'ਚ ਡਿੱਗਦੇ ਆਂਗੇ।
ਹਾਂ ਹਾਂ, ਏਸੀ 'ਚ ਦਮ ਲੈਂਦੇ ਨੇ। ਨਾ ਮੇਰੀ ਨੂੰਹ ਜਾਨ ਲੁਕੋਵੇ, ਦੇਖ ਲੈ ਢਿੱਲੀ ਮੱਠੀ ਰਹਿੰਦੀ ਹੈ, ਦਵਾਈ ਬੂਟੀ ਲੈ ਕੇ ਝੱਟੀ ਕੰਮ ਲੱਗ ਜਾਣਾ। ਉਦੋਂ ਪਊਗੀ ਮੰਜੇ ਤੇ, ਹੁਣ ਸਰਦੇ ਨੂੰ।
ਜਦੋਂ ਵੀ ਬਾਹਲਾ ਕੁਛ ਦੁਖਦਾ ਹੋਵੇ,
ਤੇ ਤੁਹਾਨੂੰ ਪਤਾ ਹੀ ਹੈ ਘਰ ਦੇ ਸਾਫ ਸਫਾਈਆਂ, ਭਾਂਡਾ ਠੀਕਰ, ਰੋਟੀ ਟੁੱਕ, ਤੇ ਬਹੁਤ ਜ਼ਿਆਦਾ ਸਿਰੋਂ ਉੱਚਾ ਕੰਮ ਹੋ ਜਾਂਦਾ।
ਇਹ ਵੀ ਜ਼ਿਆਦਾ ਹੀ ਹੋ ਜਾਂਦਾ ਜੀ।
ਇੱਕ ਸਾਡੀ ਗੋਹੇ ਵਾਲੀ ਹੈਲਪ ਹਟੀ ਹੋਈ ਹੈ, ਅੱਗੇ ਮੋਟਾ ਮੋਟਾ ਤਰਸੇਮ ਚੱਕਦਾ, ਫਿਰ ਸਾਰੇ ਝਾੜੂ ਲਾਉਂਦੀ ਆ ਵਿਚਾਰੀ।
ਹੈਲਪਰ ਸਾਡੀ ਹਟੀ ਵੀ ਹੈ ਜੀ।
ਉਹ ਤੜਕੇ ਝਾੜੂ ਮਾਰਿਆ ਨੇ, ਹੱਥ ਨੇ ਝਾੜੂ ਲਾ ਕੇ ਫੇਰ ਬੱਠਲ ਭਰੂਗੀ।
ਕਹਿੰਦੇ ਨੇ ਨਾ ਰਾਤ ਨੂੰ ਡੰਗਰਾਂ ਦੇ ਮੱਛਰ ਨਾ ਲੜੇ। ਬਹੁਤ ਚੰਗੀ ਗੱਲ ਆ ਇਹ, ਡੰਗਰਾਂ ਥੱਲੇ ਵੀ ਸਫਾਈ ਹੋਵੇ, ਹਨਾ।
ਤੇ ਇੱਕ ਜੀ ਨਾ ਤੁਸੀਂ ਡੰਗਰਾਂ ਦੇ ਉੱਤੇ ਆਥਣੇ ਜੇ ਪਾਣੀ ਨਾ ਪਾਇਆ ਕਰੋ, ਜਿਵੇਂ ਤੁਸੀਂ ਆਥਣੇ ਨਵਾਉਂਦੇ ਹੋ। ਹੁਣ ਤਾਂ ਜਿਵੇਂ ਧੁੱਪ ਆ ਜੀ, ਪਸ਼ੂ ਸੁੱਕ ਜਾਂਦੇ ਨੇ, ਅਸੀਂ ਕੂਲਰ ਲਾਇਆ ਵਿਆ। ਜਿਵੇਂ ਆਥਣ ਦੇ ਟਾਈਮ ਤੁਸੀਂ ਨਵਾ ਕੇ ਬੰਨ੍ਹਦੇ ਹੋਗੇ, ਉਵੇਂ ਨਾ ਬੰਨ੍ਹਿਆ ਕਰੋ। ਤੇ ਕਿਉਂਕਿ ਉਵੇਂ ਜੀ ਮੱਛਰ ਪੈਂਦਾ ਆਥਣੇ ਗਿੱਲੇ ਪਿੰਡੇ ਤੇ। ਤੇ ਜਿਵੇਂ ਨਵਾਏ ਤੁਸੀਂ ਐਸ ਕੁ ਟਾਈਮ ਨਵਾ ਲਓ, ਜਿਵੇਂ 5:30 ਐਵੇਂ 5 ਕੁ ਵਜੇ ਐਵੇਂ ਨਵਾ ਲਿਆ ਕਰੋ, ਕਿਉਂਕਿ ਫਿਰ ਜੀ ਧੁੱਪ ਨਾਲ ਸੁੱਕ ਜਾਂਦੇ ਨੇ ਪਸ਼ੂ। ਤੇ ਬਾਕੀ ਇੱਧਰ ਕੂਲਰ ਲੱਗਿਆ ਆਪਣਾ, ਕੂਲਰ ਦੀ ਵੀ ਹਵਾ ਆਉਂਦੀ ਰਹਿੰਦੀ ਆ।
ਹਾਂ, ਤੇ ਨੀਤੂ ਦੀ ਗੱਲ ਦੇਖ ਕਿੱਡੀ ਸਿਆਣੀ ਹੈ। ਗਿੱਲੇ ਥਾਂ ਤੇ ਜ਼ਰੂਰ ਬਿਲਕੁਲ ਮੱਛਰ ਆਉਂਦਾ ਪੁੱਤ। ਇਹ ਗੱਲ ਦਾ ਮੈਂ ਵੀ ਸਹਿਯੋਗ ਦਿੰਦੀ ਹਾਂ ਨੀਤੂ ਦੀ ਗੱਲ ਦਾ। ਤੇ ਅੱਜ ਕੱਲ੍ਹ ਜਿੰਨਾ ਪਸ਼ੂਆਂ ਥੱਲੇ ਸਫਾਈ ਰਹੇ, ਸੁੱਕਾ ਥਾਂ ਰਹੇ, ਉਨਾ ਹੀ ਠੀਕ ਆ ਗੱਲ। ਬਹੁਤ ਤਾਂ ਹੁਣ ਮੱਛਰਦਾਨੀ ਲਾ ਲੈਣਗੇ ਹਲੇ, ਇੰਨਾ ਮੱਛਰ ਤਾਂ ਨਹੀਂ ਹੋਇਆ, ਜਦੋਂ ਲਗਾਤਾਰ ਦੋ ਤਿੰਨ ਮੀਂਹ ਪੈ ਗਏ, ਮੱਛਰ ਵਾਧੂ ਹੋ ਜੂਗਾ ਪੁੱਤ।
ਊਂ ਤਾਂ ਜੀ ਹੁਣ ਮੱਛਰ ਹੋਇਆ ਨਹੀਂ, ਮੱਛਰੀ ਜਿਹੀ ਹੋਈ ਹੈਗੀ, ਉੱਤੇ ਉੱਤੇ ਫਿਰਦੀ ਰਹਿੰਦੀ ਆ।
ਤੇ ਪੱਖੇ ਨਾਲ ਪਰਾਂ ਉੱਡ ਅੱਡ ਜਾਂਦੀ ਹੈ, ਫਿਰ ਆਪਾਂ ਧੂੰਆਂ ਵੀ ਲਾ ਲਿਆ ਕਰਾਂਗੇ, ਮੱਛਰਦਾਨੀ ਵਾਲੇ ਮੱਛਰਦਾਨੀਆਂ ਲਾਉਣਗੇ। ਉਧਰ ਤੁਹਾਨੂੰ ਪਤਾ ਹੀ ਹੈ, ਤਰਸੇਮ ਕਰ ਰਿਹਾ ਟੋਏ ਦੀ ਤਿਆਰੀ। ਸਾਡੇ ਦੋ ਤਿੰਨ ਦਿਨ ਹੋ ਗਏ ਕੰਮ ਚੱਲਦੇ ਨੂੰ। ਕੱਲ੍ਹ ਪਾਇਆ ਇੱਕ ਨੇ, ਸਾਡੇ ਮੁੰਡੇ ਨੇ ਚਾਰ ਕਿਸੇ ਨੇ ਪਿੰਡ 'ਚ, ਇੱਕ ਕੱਲ੍ਹ ਨੂੰ ਪਾਊਗਾ, ਤਰਸੇਮ ਪਾਊਗਾ 9 ਤਰੀਕ ਨੂੰ, ਪਤਾ ਨਹੀਂ 10 ਨੂੰ, 2 ਦਿਨ ਪਾਵਾਂਗੇ ਆਪਾਂ। ਤੇ ਵਾਹਿਗੁਰੂ ਤੰਦਰੁਸਤੀ ਰੱਖੇ। ਤੇ ਵਾਹਿਗੁਰੂ ਨੇ ਆਪਦੀ ਮਰਜ਼ੀ ਕਰਨੀ ਹੈ, ਗੱਲ ਕਿਸੇ ਦੀ ਨਹੀਂ ਮੰਨਣੀ। ਸੱਚੇ ਪਾਤਸ਼ਾਹ ਨੂੰ ਸਭ ਦਾ ਫਿਕਰ ਹੈ, ਆਪਾਂ ਨੂੰ ਆਪੋ ਆਪਦਾ। ਹਰੇਕ ਕਹਿੰਦਾ ਮੇਰਾ ਚਾਰ ਸੁੱਕਾ ਪੈ ਜੇ, ਮੇਰਾ ਚਾਰ ਸੁੱਕਾ ਪੈ ਜੇ। ਜਿਵੇਂ ਉੱਪਰ ਵਾਲੇ ਨੂੰ ਲੋਟ ਲੱਗਿਆ ਉਵੇਂ ਗੱਲ ਹੋਊਗੀ, ਹਨਾ। ਦੇਖੋ ਚਾਰ ਸੁੱਕੇ 'ਚ ਪੈਂਦਾ ਕਿ ਮੀਂਹ 'ਚ ਪੈਂਦਾ। ਤੇ ਬਾਹਲੀ ਪਲਣੋਂ ਨਾ ਡਿੱਗੇ, ਥੋੜ੍ਹੇ ਘਣੇ ਮੀਂਹ ਨਾਲ ਤਾਂ ਕੁਛ ਨਹੀਂ ਹੁੰਦਾ, ਵਿੱਚ ਹੀ ਚੱਲੀ ਜਾਂਦਾ ਕੰਮ। ਮੀਂਹ ਵੀ ਰੱਬ ਨੇ ਪਾਉਣਾ ਹੀ ਹੈ, ਜਦੋਂ ਮੀਂਹਾਂ ਦੀ ਰੁੱਤ ਆਊਗੀ ਪੁੱਤ। ਤੇ ਇਹਨਾਂ ਜਿਹੀਆਂ ਬੀਬੀ ਦੀਆਂ ਗੱਲਾਂ ਬਾਤਾਂ ਨੇ, ਤੁਸੀਂ ਜ਼ਰੂਰ ਵਧੀਆ ਵਧੀਆ ਕਮੈਂਟ ਕਰਿਓ, ਵੀਡੀਓ ਨੂੰ ਸ਼ੇਅਰ ਲਾਈਕ ਜ਼ਰੂਰ ਕਰਿਓ।
ਤੇ ਬਸ ਜੀ ਆਪਣੇ ਕੰਮ ਧੰਦੇ ਚੱਲਦੇ ਰਹਿਣਗੇ ਤੇ ਆਪਾਂ ਬਸ ਹੁਣ ਸਾਈਕਲ ਸਮਰਾ ਕੇ ਲਿਆਵਾਂਗੇ ਤੇ ਕੱਲ੍ਹ ਨੂੰ ਸਮਰਾ ਕੇ ਲਿਆਵਾਂਗੇ, ਅੱਜ ਤਾਂ ਟਾਈਮ ਨਹੀਂ ਹੈਗਾ ਜੀ। ਤੇ ਕੱਲ੍ਹ ਨੂੰ ਖੜਾ, ਨਹੀਂ ਅੱਜ ਖੜਾ ਆਵਾਂਗੇ, ਕੱਲ੍ਹ ਨੂੰ ਹਨਾ ਵੀ ਉਹ ਕਹਿ ਦਾਂਗੇ ਕੱਲ੍ਹ ਤੱਕ ਵਧੀਆ ਕਰਦੀਂ, ਫਿਰ ਕੱਲ੍ਹ ਨੂੰ ਫੜ ਲਿਆਵਾਂਗੇ। ਹੁਣ ਬੀਬੀ ਨੂੰ ਧਾਰਾਂ ਚੋ ਲੈਣ ਦੋ ਤੇ ਫਿਰ ਜਦੋਂ ਬੀਬੀ ਨੇ ਦਮ ਲੈ ਲਿਆ 20-30 ਮਿੰਟ ਹਨਾ, ਫਿਰ ਮੈਂ ਵੀ ਹਲੇ ਦਮ ਲਊਂਗੀ, ਕਿਉਂਕਿ ਜੀ ਮੈਂ ਉੱਥੋਂ ਸਾਰੀ ਸੜਕ ਹੁਣ ਬੀਹੀ ਆ ਜਿਹੜੀ, ਉਹ ਸਾਰੀ ਸੁੰਬਰ ਦੂੰਗੀ। ਤੇ ਫਿਰ ਅਸੀਂ ਦਮ ਲੈ ਕੇ ਦਾਦੀ ਪੋਤੀ ਫਿਰ ਅਸੀਂ ਸਾਈਕਲ ਖੜਾ ਆਵਾਂਗੇ। ਤੇ ਜਦੋਂ ਸਾਈਕਲ ਖੜਾਏ ਜੀ, ਅਸੀਂ ਕਹਿ ਦਾਂਗੇ ਬਈ ਕੱਲ੍ਹ ਨੂੰ ਹਨਾ ਫੜ ਕੇ ਲੈ ਜਾਵਾਂਗੇ।